ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਲੋਕਾਂ ਦਾ ਉਧਾਰ ਕਰਨ ਵਾਸਤੇ ਕਈ ਸਾਰੀਆਂ ਯਾਤਰਾਵਾਂ ਕੀਤੀਆਂ ਹਨ। ਇਸੇ ਤਰ੍ਹਾਂ ਇੱਕ ਵਾਰੀ ਗੁਰੂ ਜੀ ਤੇ ਭਾਈ ਮਰਦਾਨਾ ਸਮਾਜ ਦਾ ਕਲਿਆਣ ਕਰਦੇ ਹੋਏ ਹਿਮਾਲਿਆ ਪਹੁੰਚ ਗਏ, ਜਿੱਥੇ ਪਹੁੰਚ ਕੇ ਗੁਰੂ ਜੀ ਨੇ ਇੱਕ ਚੰਗੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ ਤੇ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਸੰਗਤਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਸਾਡੇ ਇਲਾਕੇ ਵਿੱਚ ਪਹੁੰਚੇ ਹੋਏ ਹਨ, ਤਾਂ ਉਸ ਨਗਰ ਦੇ ਲੋਕ ਸਵੇਰੇ ਤੜਕੇ ਹੀ ਆਪਣੇ ਘਰਾਂ ਤੋਂ ਨਿਕਲ ਗਏ ਤੇ ਗੁਰੂ ਜੀ ਨੂੰ ਮੱਥਾ ਟੇਕ ਕੇ ਉਹਨਾਂ ਦੇ ਉਪਦੇਸ਼ਾਂ ਦਾ ਆਨੰਦ ਲੈਣ ਲੱਗੇ। ਸੰਗਤ ਵਿੱਚ ਕਈ ਸਾਰੇ ਲੋਕ ਇਦਾਂ ਦੇ ਵੀ ਸਨ ਜਿਨ੍ਹਾਂ ਨੂੰ ਗੁਰੂ ਜੀ ਦੇ ਦਰਸ਼ਨਾਂ ਦਾ ਇੰਨਾ ਚਾਅ ਸੀ ਕਿ ਉਹਨਾਂ ਨੇ ਸਵੇਰੇ ਰੋਟੀ ਵੀ ਨਹੀਂ ਖਾਧੀ ਤੇ ਭੁੱਖੇ ਭਾਣੇ ਹੀ ਗੁਰੂ ਜੀ ਦੇ ਪਾਸ ਆ ਗਏ। ਗੁਰੂ ਜੀ ਨੇ ਲੋਕਾਂ ਨੂੰ ਚੰਗੇ ਕਰਮ ਕਰਨਾ ਤੇ ਸੱਚ ਦੇ ਰਾਹ ਤੇ ਚੱਲਣ ਦੇ ਉਪਦੇਸ਼ ਦਿੱਤੇ। ਜਿੰਨਾ ਚਿਰ ਗੁਰੂ ਜੀ ਦਾ ਕੀਰਤਨ ਚੱਲਦਾ ਰਿਹਾ, ਓਨਾ ਚਿਰ ਤਾਂ ਕਿਸੇ ਨੂੰ ਵੀ ਭੁੱਖ ਮਹਿਸੂਸ ਨਹੀਂ ਹੋਈ, ਪਰ ਜਿਵੇਂ ਹੀ ਗੁਰੂ ਜੀ ਦੇ ਦੁਆਰਾ ਕੀਰਤਨ ਸਮਾਪਤ ਕੀਤਾ ਗਿਆ ਤਾਂ ਥੋੜੀ ਦੇਰ ਬਾਅਦ ਕੁਝ ਬੰਦੇ ਭਾਈ ਮਰਦਾਨਾ ਜੀ ਦੇ ਪਾਸ ਆਏ ਤੇ ਆਣ ਕੇ ਕਹਿਣ ਲੱਗੇ ਕਿ ਭਾਈ ਜੀ, ਇੱਕ ਬੇਨਤੀ ਹੈ ਕਿ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਹਿਮਾਲਿਆ ਪਹੁੰਚੇ ਹੋਏ ਹਨ, ਤਾਂ ਜਲਦੀ ਜਲਦੀ ਵਿੱਚ ਅਸੀਂ ਬਿਨਾਂ ਰੋਟੀ ਖਾਏ ਹੀ ਘਰ ਤੋਂ ਆ ਗਏ ਹਾਂ ਤੇ ਹੁਣ ਸਾਨੂੰ ਅਚਾਨਕ ਬੜੀ ਜ਼ੋਰਦਾਰ ਭੁੱਖ ਲੱਗੀ ਹੈ। ਜੇਕਰ ਗੁਰੂ ਜੀ ਦੀ ਕਿਰਪਾ ਹੋ ਜਾਵੇ ਤਾਂ ਸਾਨੂੰ ਲੰਗਰ ਛਕਾ ਦਿਓ। ਉਹਨਾਂ ਲੋਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਨੇ ਸੰਗਤ ਦੀ ਸੰਖਿਆ ਨੂੰ ਦੇਖਿਆ ਤੇ ਉਹ ਚਿੰਤਾ ਵਿੱਚ ਪੈ ਗਏ ਤੇ ਆਪਣਾ ਉਦਾਸੀ ਭਰਿਆ ਮੂੰਹ ਲੈ ਕੇ ਗੁਰੂ ਜੀ ਦੇ ਪਾਸ ਚਲੇ ਗਏ। ਤੇ ਜਦੋਂ ਗੁਰੂ ਜੀ ਨੇ ਭਾਈ ਮਰਦਾਨੇ ਤੋਂ ਉਹਨਾਂ ਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਸਾਡੇ ਕੋਲ ਤਾਂ ਇੱਕ ਵੀ ਬੰਦੇ ਨੂੰ ਭੋਜਨ ਛਕਾਉਣ ਲਈ ਰਸਦ ਨਹੀਂ ਹੈ ਤੇ ਲੋਕ ਮੈਨੂੰ ਕਹਿ ਰਹੇ ਹਨ ਕਿ ਅਸੀਂ ਸਵੇਰ ਦੇ ਭੁੱਖੇ ਹਾਂ ਤੇ ਸਾਨੂੰ ਲੰਗਰ ਛਕਾ ਦਿਓ। ਮੈਨੂੰ ਹੁਣ ਸਮਝ ਨਹੀਂ ਆ ਰਿਹਾ ਕਿ ਮੈਂ ਇਹਨਾਂ ਨੂੰ ਕਿਵੇਂ ਮਨਾ ਕਰਾਂ। ਤਾਂ ਗੁਰੂ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਸੰਗਤ ਨੂੰ ਮਨਾ ਨਾ ਕਰੀਂ ਤੇ ਜਾ ਲਾਗਲੇ ਪਿੰਡ ਵਿੱਚ ਜਾ ਕੇ ਕੁਝ ਰਸਦ ਦੀ ਉਗਰਾਹੀ ਕਰਕੇ ਲੈ ਆ। ਤਾਂ ਭਾਈ ਮਰਦਾਨਾ ਗੁਰੂ ਜੀ ਦੇ ਹੁਕਮਾਂ ਅਨੁਸਾਰ ਰਸਦ ਇਕੱਠੀ ਕਰਨ ਲਈ ਲਾਗਲੇ ਪਿੰਡ ਵਿੱਚ ਪਹੁੰਚ ਗਿਆ। ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਭਾਈ ਮਰਦਾਨਾ ਗੁਰੂ ਜੀ ਦੀ ਸੰਗਤ ਵਾਸਤੇ ਰਸਦ ਇਕੱਠੀ ਕਰ ਰਹੇ ਹਨ, ਤਾਂ ਉਹ ਪਿੰਡ ਵਾਲੇ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਭਾਈ ਜੀ, ਤੁਸੀਂ ਬੈਠ ਕੇ ਆਰਾਮ ਕਰੋ, ਅਸੀਂ ਆਪ ਹੀ ਆਪਣੇ ਪਿੰਡ ਵਿੱਚੋਂ ਰਸਦ ਇਕੱਠੀ ਕਰ ਲੈਂਦੇ ਹਾਂ। ਤਾਂ ਪਿੰਡ ਵਾਲਿਆਂ ਨੇ ਆਪ ਹੀ ਭੋਜਨ ਦੀ ਰਸਦ ਇਕੱਠੀ ਕੀਤੀ ਤੇ ਆਪ ਹੀ ਗੁਰੂ ਜੀ ਦੇ ਪਾਸ ਛੱਡ ਦਿੱਤੀ।
ਰਸਦ ਆਉਣ ਤੋਂ ਬਾਅਦ ਭਾਈ ਮਰਦਾਨਾ ਫਿਰ ਤੋਂ ਉਦਾਸੀ ਭਰਿਆ ਮੂੰਹ ਲੈ ਕੇ ਗੁਰੂ ਜੀ ਦੇ ਪਾਸ ਪਹੁੰਚ ਗਿਆ ਤੇ ਆਖਣ ਲੱਗਾ ਕਿ ਗੁਰੂ ਜੀ, ਇੱਕ ਚਿੰਤਾ ਤਾਂ ਮੁੱਕ ਗਈ, ਪਰ ਇੱਕ ਚਿੰਤਾ ਹਾਲੇ ਹੋਰ ਵੀ ਹੈ, ਕਿਉਂਕਿ ਠੰਡ ਦੇ ਕਾਰਨ ਇਹ ਸਾਰੀਆਂ ਲੱਕੜੀਆਂ ਠੰਡੀਆਂ ਹੋ ਚੁੱਕੀਆਂ ਹਨ ਤੇ ਅੱਗ ਤੋਂ ਬਿਨਾਂ ਤਾਂ ਇਹ ਲੰਗਰ ਕਦੀ ਵੀ ਤਿਆਰ ਨਹੀਂ ਹੋ ਸਕਦਾ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਜੇਕਰ ਬੰਦੇ ਦੇ ਇਰਾਦੇ ਨੇਕ ਹੋਣ, ਮਨ ਸਾਫ਼ ਹੋਵੇ ਤੇ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਸਾਰੇ ਕੰਮ ਆਪਣੇ ਆਪ ਹੀ ਬਣ ਜਾਂਦੇ ਹਨ। ਤੂੰ ਚਿੰਤਾ ਛੱਡ ਤੇ ਇੱਕ ਕੰਮ ਕਰ ਕਿ ਆਹ ਜਿਹੜਾ ਪੱਥਰ ਤੇਰੇ ਲਾਗੇ ਪਿਆ ਹੈ, ਇਸ ਨੂੰ ਆਪਣੇ ਹੱਥਾਂ ਨਾਲ ਥੋੜ੍ਹਾ ਜਿਹਾ ਸਰਕਾ ਦੇ। ਤਾਂ ਭਾਈ ਮਰਦਾਨੇ ਨੇ ਗੁਰੂ ਜੀ ਦੇ ਕਹਿਣ ਅਨੁਸਾਰ ਉਸ ਪੱਥਰ ਨੂੰ ਥੋੜ੍ਹਾ ਜਿਹਾ ਸਰਕਾ ਦਿੱਤਾ। ਤਾਂ ਜਿਵੇਂ ਹੀ ਉਸ ਪੱਥਰ ਨੂੰ ਜ਼ਮੀਨ ਤੋਂ ਥੋੜ੍ਹਾ ਜਿਹਾ ਇੱਕ ਪਾਸੇ ਕੀਤਾ ਗਿਆ ਤਾਂ ਕੁਝ ਅਜਿਹਾ ਹੋਇਆ ਜਿਸ ਨੂੰ ਦੇਖ ਕੇ ਉੱਥੇ ਖੜ੍ਹੀ ਸਾਰੀ ਸੰਗਤ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ, ਕਿਉਂਕਿ ਜਿਵੇਂ ਹੀ ਉਸ ਪੱਥਰ ਨੂੰ ਪਾਸੇ ਕੀਤਾ ਗਿਆ ਤਾਂ ਪੱਥਰ ਦੇ ਥੱਲੇ ਸੰਗਤ ਨੂੰ ਇੱਕ ਗਰਮਾ ਗਰਮ ਪਾਣੀ ਦਾ ਕੁੰਡ ਦਿਖਾਈ ਦਿੱਤਾ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਤੇ ਸੰਗਤ ਬਹੁਤ ਖੁਸ਼ ਹੋ ਗਈ ਤੇ ਸਾਰੇ ਜਾਣਿਆਂ ਨੇ ਮਿਲ ਜੁਲ ਕੇ ਉਸ ਗਰਮ ਪਾਣੀ ਵਿੱਚ ਦਾਲ ਤੇ ਚੌਲ ਬਣਾਉਣੇ ਸ਼ੁਰੂ ਕਰ ਦਿੱਤੇ। ਕੁਝ ਹੀ ਸਮੇਂ ਵਿੱਚ ਦਾਲ ਚੌਲ ਤਾਂ ਬਣ ਕੇ ਤਿਆਰ ਹੋ ਗਏ, ਪਰ ਜਦੋਂ ਭਾਈ ਮਰਦਾਨਾ ਰੋਟੀਆਂ ਨੂੰ ਉਸ ਪਾਣੀ ਵਿੱਚ ਪਾਉਣ ਲੱਗਾ ਤਾਂ ਰੋਟੀਆਂ ਪਾਣੀ ਵਿੱਚ ਡੁੱਬਦੀਆਂ ਜਾਣ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਫਿਰ ਤੋਂ ਚਿੰਤਾ ਵਿੱਚ ਪੈ ਗਿਆ। ਪਰ ਇਸ ਵਾਰੀ ਭਾਈ ਮਰਦਾਨਾ ਗੁਰੂ ਜੀ ਦੇ ਪਾਸ ਨਹੀਂ ਗਿਆ ਤੇ ਉਸਨੇ ਗੁਰੂ ਜੀ ਦੇ ਕਹਿਣ ਅਨੁਸਾਰ ਸੱਚੇ ਦਿਲ ਦੇ ਨਾਲ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਤਾਂ ਪਾਣੀ ਵਿੱਚ ਡੁੱਬੀਆਂ ਹੋਈਆਂ ਰੋਟੀਆਂ ਪੱਕ ਕੇ ਉੱਪਰ ਆ ਗਈਆਂ। ਗੁਰੂ ਪਿਆਰਿਓ, ਅੱਜ ਵੀ ਇਹ ਪਾਣੀ ਦਾ ਕੁੰਡ ਸਾਨੂੰ ਉੱਥੇ ਹੀ ਦੇਖਣ ਨੂੰ ਮਿਲਦਾ ਹੈ। ਅੱਜ ਵੀ ਸੰਗਤਾਂ ਦੂਰ ਦੂਰ ਤੋਂ ਇਸ ਕੁੰਡ ਦੇ ਦਰਸ਼ਨ ਕਰਨ ਲਈ ਆਉਂਦੀਆਂ ਹਨ। ਅੱਜ ਵੀ ਇੱਥੇ ਚੌਵੀ ਘੰਟੇ ਗੁਰੂ ਦਾ ਲੰਗਰ ਬਣਦਾ ਹੈ। ਦਾਲਾਂ, ਸਬਜ਼ੀਆਂ, ਕੜ੍ਹੀ ਚਾਵਲ ਗਰਮ ਪਾਣੀ ਦੀਆਂ ਕੁੰਡਾਂ ਵਿੱਚ ਹੀ ਬਣਦੇ ਹਨ। ਕਈ ਸ਼ਰਧਾਲੂ ਗਰਮ ਪਾਣੀ ਵਿੱਚ ਛੋਲੇ ਜਾਂ ਫਿਰ ਚੌਲਾਂ ਨੂੰ ਵੀ ਰਿਝਾ ਕੇ ਦੇਖਦੇ ਹਨ। ਇਸ ਪਾਵਨ ਧਰਤੀ ਤੇ ਆਣ ਕੇ ਸੰਗਤਾਂ ਦੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਤੇ ਦੁੱਖਾਂ ਦਾ ਨਿਵਾਰਨ ਹੁੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਇਸ ਪਵਿੱਤਰ ਜਗ੍ਹਾ ਦਾ ਨਾਮ ਕੀ ਹੈ? ਇਸ ਪਵਿੱਤਰ ਜਗ੍ਹਾ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ। ਜੇਕਰ ਹੋ ਸਕੇ ਤਾਂ ਇੱਕ ਵਾਰੀ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਜ਼ਰੂਰ ਜਾਓ। ਸਤਿਨਾਮ ਸ਼੍ਰੀ ਵਾਹਿਗੁਰੂ।